ਬੈਕ ਕਰ ਲੈ, ਉਹ ਬੈਕ।
ਇੱਕ ਦਿਨ ਪਹਿਲਾਂ ਹੀ ਪਾਇਆ ਉਦਣ ਹੀ।
ਠੀਕ ਹੈ ਜੀ ਯਾਰ।
ਨਹੀਂ ਚਲਾਇਆ।
ਉੱਤੇ ਸੋਲਰ ਲੱਗਿਆ, ਇਨਵਰਟਰ ਲੱਗਿਆ। ਜਿਹੜੇ ਵੀਰ ਖੇਤ ਕੋਈ ਵੀ ਆਹ ਲੋਹੇ ਦਾ ਗੇਟ ਲਾਉਂਦੇ ਆ, ਠੀਕ ਹੈ ਜੀ, ਇਹਦੇ 'ਚ ਲੋਕ ਲੱਗਦਾ ਆਪਣਾ ਆਹ ਮੇਨ ਅੰਦਰੋਂ ਹੀ ਆ। ਤੇ ਆਹ ਦੇਖ ਲਓ ਖੋਬੇ ਪਈ ਜਾਂਦੇ ਯਾਰ, ਕੀ ਹਾਲ ਆ। ਬੰਦੇ ਲੈਣ ਚੱਲੇ ਆ ਬੰਦੇ। ਪਨੀਰੀ 'ਚ ਬੰਦੇ ਬਿਠਾ ਜਾਂਦੇ, ਹੁਣ ਛੱਡਦੇ ਆ ਜਾ ਕੇ ਕੱਦੂ ਕਰਦੇ ਆ, ਪਨੀਰੀ 'ਚ ਆ ਕੇ ਬਹਿ ਗਏ ਉਹ। ਮੂਹਰੇ ਮੂਹਰੇ ਕਰੀ ਚੱਲਾਂਗੇ। ਉਹ ਉੱਥੇ ਇੱਥੇ ਦੱਸੋ ਹੁਣ ਕੀ ਕਰੀਏ ਅਸੀਂ, ਕਿੱਧਰ ਨੂੰ ਜਾਈਏ? ਕੋਈ ਪਈ ਛੱਡ ਕੇ ਰਾਜੀ ਆ? ਇਹਨੂੰ ਕਹਿਣੇ ਇਹ ਕਹਿੰਦਾ ਉਹਦੇ 'ਚ, ਤੇ ਉਹਨਾਂ ਨੂੰ ਕਹਿਣੇ ਉਹ ਕਹਿੰਦਾ ਉਹਦੇ 'ਚ। ਦੱਸ ਲਾ। ਮੈਂ ਇੱਕ ਦਿਨ ਹਾਲ ਤਾਂ ਮੈਂ ਮਾਰੇ ਸੀ ਪਰ ਵੱਜੇ ਨਹੀਂ। ਹੁਣ ਅੱਜ ਟਰੈਕਟਰ ਅੱਜ ਡਿੱਗ ਪਏ, ਸਵੇਰੇ ਡਿੱਗ ਪਏ, ਜਿੰਨਾ ਚਿਰ ਪਨੀਰੀ ਪਨੂਰੀ ਲਿਆਉਣੇ ਡਿੱਗਣਾ ਹੈਗਾ ਹੀ ਆ ਮੀਂਹ 'ਚ। ਤਿਲਕਦਾ ਟਰੈਕਟਰ। ਆਹ ਹਾਲ ਆ ਇੱਥੇ। ਇੱਕ ਸਾਡੇ ਬੰਦਿਆਂ ਨੂੰ ਪਾਣੀ ਨਹੀਂ ਲਾਉਣਾ ਆਉਂਦਾ। ਆਪ ਹੋ ਗਿਆ ਲੇਟ, ਮੈਂ ਬੰਦੇ ਲਿਆਉਂਦਾ ਤੇ ਤੁੰਨ ਕੇ ਭਰਤਾ ਜਮਾਂ ਪਤੰਦਰ ਨੇ। ਵੀ ਇੰਨਾ ਡੱਟਣ ਨੂੰ ਦੱਸ ਕੀ ਹੈ, ਕੱਦੂ ਵੀ ਕਰਨਾ ਮੁੜ ਕੇ। ਕੋਈ ਵੱਟ ਡੋਲ ਨਹੀਂ ਦੀ ਦੇਖ ਲਓ ਕੰਮ, ਪਾਣੀ ਵੇਖੋ ਫਿਰਦਾ ਭੈਣ ਦਾ, ਜਿਵੇਂ ਮੀਂਹ ਦਾ ਪਾਣੀ ਹੋਵੇ। ਹੈ ਕੱਸੀ ਦਾ ਭਰਿਆ ਵਾਹਣ ਵਿਹਲੇ ਪਿਆ ਹੋਵੇ। ਆਹ ਵੀ ਬੰਦਿਆਂ ਨੇ ਪਾਣੀ ਲਾਇਆ, ਇੱਧਰ ਪਾਣੀ ਲਾਇਆ ਵੇਖ ਲਓ। ਯਾਰ ਮੋਗਾ ਤਾਂ ਬਾਅਦ ਚ ਹੀ ਛੱਡਾਂਗੇ, ਪਹਿਲਾਂ ਵੀਡੀਓ ਹੀ ਬਣਾ ਕੇ ਦੱਸੀਏ ਤੁਹਾਨੂੰ। ਲਓ ਜੀ, ਜਮਾਂ ਮੌਕੇ ਤੇ ਐਨ ਮੀਂਹ ਆ ਚੁੱਕਿਆ ਤੇ ਆਪਾਂ ਕੱਦੂ ਕਰਨਾ ਸੀਗਾ। ਤੇ ਰੱਬ ਤੁਹਾਡਾ ਭਲਾ ਕਰੇ, ਮੋਗੇ ਨਾਲ ਦੀ ਨਾਲ ਹੀ ਬੰਦ ਹੋ ਗਿਆ। ਆਹ ਆਹ ਮੋਗੇ ਤੇ ਤਾਂ ਚੱਲ ਵਾਰੀ ਸੀਗੀ ਆਪਣੀ, ਘਰ ਵਾਲਾ ਵਾਹਣ ਆ ਜਿਹੜਾ ਗਾਂਹ ਤੁਹਾਨੂੰ ਦੱਸਦੇ ਹੁੰਦੇ ਜਿੱਥੇ ਇੰਜਣ ਚੱਲਦਾ ਰਹਿੰਦਾ, ਉਹ ਵਾਹਣ ਜਿਹੜੇ ਪਏ ਆਪਣਾ ਹੀ ਪਿਆ ਉਹ। ਉਹ ਪਾਣੀ ਚਲਕੀ ਜਾਂਦਾ, ਉਹ ਲੱਗ ਹੀ ਜਾਂਦਾ। ਆ ਇੱਧਰਲਾ ਵਾਹਣ ਜਿਹੜਾ ਆਹ ਦੇਖ ਰਹੇ ਹਾਂ ਆਪਾਂ, ਇਹ ਦੂਜੇ ਮੋਗੇ ਤੇ, ਇਹ ਮੋਗਾ ਬੰਦ ਵੀ ਹੋ ਗਿਆ। ਜਿਹੜੀ ਮੇਨ ਤੁਹਾਨੂੰ ਗੱਲ ਦੱਸਣੀ ਸੀ, ਅੱਧਾ ਘੰਟਾ ਮੀਂਹ ਪਿਆ ਹਜੇ ਤੇ ਕੱਲ੍ਹ ਪਰਸੋਂ ਤੱਕ ਫੁੱਲ ਟਾਈਟ ਸੀ ਕੰਮ। ਅੱਧਾ ਘੰਟਾ ਮੀਂਹ ਪੈਣ ਦੇ ਨਾਲ ਹੀ ਲੋਕਾਂ ਦੇ ਬੱਸ ਬਈ ਮੋਗਾ ਬੰਦ ਕਰਤਾ। ਹੁਣ ਉਹ ਮੋਗਾ ਛੱਡ ਕੇ ਲਿਆਉਣਾ ਮੈਂ, ਉਹਦੀ ਵਾਰੀ ਆਪਣੀ ਕੱਲ੍ਹ ਨੂੰ ਸੀ ਤੇ ਅੱਜ ਹੀ ਮੋਗਾ ਵਿਹਲਾ ਹੋ ਗਿਆ ਉਹ। ਹੁਣ ਵਿੱਚੇ ਤੇ ਇਹਦੀਆਂ ਵੱਟਾਂ ਵੁੱਟਾਂ ਪੋਚਣ ਵਾਲੀਆਂ, ਇੱਕ ਹੱਦਾਂ ਤੇ ਆ, ਉਹ ਵੀ ਵਾਹਣ ਉੱਚਾ, ਉਹ ਵੀ ਉੱਚਾ, ਤੇ ਦੋਹੀਂ ਪਾਸੇ ਹੀ ਹੋਣਾ ਪਊਗਾ। ਪਤਾ ਨਹੀਂ ਕਿਵੇਂ ਹੁਣ ਪੂਰਾ ਆਇਆ ਜਾਊਗਾ। ਬੰਦੇ ਅਸੀਂ ਦੋ ਹੀ ਰਹਿ ਜਾਂਦੇ ਹਾਂ, ਇੱਕ ਬੰਦਾ ਫਾਦਰ ਸਾਹਿਬ ਤਾਂ ਚਾਵਾਂ ਪਾਣੀਆਂ ਤੇ।
ਤੇ ਅੱਗੋਂ ਪੈਂਤੀ ਗਿਆਰਾਂ ਉਹ ਲਈ ਆਉਂਦੇ ਆਹ ਪਈ। ਇੱਥੇ ਟਰੈਕਟਰ ਆਪਣਾ ਤਿਲਕਦਾ ਹੀ ਆਇਆ ਵੇ, ਕਿਉਂਕਿ ਪਈਆਂ ਦੇ ਵਿੱਚ ਸਾਡੀਆਂ ਨੀਤਾਂ ਬਹੁਤ ਭਰੀਆਂ, ਟੌਪ ਦੀਆਂ ਸਾਡੀਆਂ ਪਈਆਂ ਤੇ ਟੇਢੀਆਂ ਕੋਈ ਹੱਥ ਲਾ ਕੇ ਤਾਂ ਰਾਜੀ ਨਹੀਂ, ਨਾ ਕੋਈ ਸਾਂਝੇ ਕੰਮ ਨੂੰ ਆ ਕੇ ਰਾਜੀ। ਬਸ ਪੁੱਛੋ ਨਾ ਯਾਰ, ਕੱਲ੍ਹ ਵੀ ਅਸੀਂ ਇੱਥੇ ਆ ਵੰਡਾਂ ਲੋਕਾਂ ਦੀਆਂ ਸਵਾਰੀਆਂ, ਆਪਦੀਆਂ ਵੰਡਾਂ ਅਸੀਂ ਕੱਢੀ ਬੈਠੇ ਖਾਲਿਆਂ ਦੀਆਂ। ਬਹੁਤ ਯਾਰ ਸਟਰਗਲ ਸਾਡੀ ਨਜਾਇਜ਼ ਹੁੰਦੀ ਹੈ। ਲੈ ਵੀ ਮਿੱਤਰੋ, ਮੀਂਹ ਤਾਂ ਗਿਆ ਹਟ, ਪਰ ਕੱਦੂ ਬਹੁਤ ਛੇਤੀ ਹੋਈ ਜਾਂਦਾ। ਚੰਗਾ ਹੀ ਸੀ ਮੀਂਹ, ਮਾੜਾ ਨਹੀਂ ਸੀ। ਹੁਣ ਪਾਣੀ ਦੂਜੇ ਘਰੇ 'ਚ ਵੱਧ ਹੋਇਆ, ਇਹਦੇ 'ਚ ਕੱਢੀ ਜਾਂਦੇ ਆ। ਹੁਣ ਲੱਗਦੇ ਇਹਨੂੰ ਕੱਦੂ ਕਰਨ। ਉੱਧਰ ਚਾਰ ਵਾਲੇ ਭਚੱਕ ਗੁਰਤੇਜ ਦੇ ਹੋਣੇ ਆ ਉੱਥੇ, ਉੱਧਰ ਉਹਨੇ ਰੌਣਕ ਲਾਈ ਬੈਠੇ ਆ। ਤਿੰਨ ਚਾਰ ਜਾਣੇ ਆ, ਪੁਲੀ ਪਲੀ ਬਣਾਈ ਜਾਂਦੇ ਆ। ਜਾਣ ਨੂੰ ਉੱਧਰ ਜੀ ਕਰੀ ਜਾਂਦਾ, ਪਰ ਮੈਨੂੰ ਕੱਦੂ ਕਰਨਾ ਪੈਣਾ। ਫੇਰ ਵਿਖਾਵਾਂਗੇ ਤੁਹਾਨੂੰ ਉੱਧਰ ਭਚੱਕ। ਗਿੱਲਾ ਹੋ ਗਿਆ, ਡਿੱਗੂ ਡਿੱਗੂ ਕਰਦਾ ਟਰੈਕਟਰ। ਆਹ ਹਾਲ ਆ ਸਾਡੇ ਪਿੰਡ ਜੀ। ਯਾਰ ਜਿਹੜੇ ਵੀਰ ਆ ਟਰੈਕਟਰ ਆਮ ਹੀ ਵਿੱਚ ਕੱਦੂ ਦੇ ਭਜਾਈ ਫਿਰਦੇ, ਉਹਨਾਂ ਨੂੰ ਦੌੜੀਆਂ ਦਾੜੀਆਂ ਦਾ ਡਰ ਕਿਉਂ ਨਹੀਂ ਹੁੰਦਾ ਯਾਰ? ਇੱਥੇ ਦਾ ਟਰੈਕਟਰ ਦਾ ਜੇ ਦੂਹਰਾ ਗੇੜਾ ਲੱਗ ਜੇ ਤਾਂ ਵੀ ਦੌੜੀ ਬਣ ਜਾਂਦੀ ਆ। ਇੱਧਰ ਨੂੰ ਮੋਕ ਟਾਇਰ ਬਾਹਰ ਨੂੰ ਕੱਢ ਦਿੰਦੇ ਆ। ਉਹ ਪਤੰਦਰ ਜਾਨ ਤਾਂ ਐ ਘਮਾਈ ਜਾਂਦੀ ਰਹਿੰਦੀ ਯਾਰ, ਪਤਾ ਨਹੀਂ ਕਿਵੇਂ ਉੱਚਾ ਨੀਵਾਂ ਨਹੀਂ ਹੁੰਦਾ ਕਿ ਕੀ ਸਿਸਟਮ ਹੈ। ਇੱਥੇ ਦਾ ਟਰੈਕਟਰ ਉਹਦਾ ਹੀ ਉੱਚਾ ਨੀਵਾਂ ਕਰ ਦਿੰਦਾ। ਪਤੰਦਰ ਨੱਪੀ ਆਉਂਦੇ ਆ, ਪੰਦਰਾਂ ਜਣੇ ਆ, ਸਾਨੂੰ ਤਾਂ ਵੱਟ ਨਹੀਂ ਪੋਚਣ ਦੇ ਰਹੇ ਕੋਈ। ਸਾਰਾ ਰੈਡੀਏਟਰ ਬੰਦ ਕਰਿਆ ਫੇਰ ਸੂਈ ਚੱਕੀ ਆ, ਨਹੀਂ ਠੰਡਾ ਹੀ ਚੱਲੀ ਜਾਂਦਾ ਜੀ, ਕਿਉਂਕਿ ਵਾਲ ਉਹਦੇ ਦਾ ਕੱਢਿਆ ਵਾ ਤਵੰਗਾਂ ਵਾਲੇ ਦਿਨ ਦਾ। ਕੀ ਕਰੇ ਬੰਦਾ ਦੱਸ ਹੁਣ। ਕਈ ਨਾ ਵੀ ਮਿੱਟੀ ਢਾਲਤੀ ਇਹ ਵੀ ਟਰੈਕਟਰ ਤਿਲਕੀ ਜਾਂਦਾ ਸੀ। ਨਹੀਂ ਯਾਰ, ਅਰਛਾ ਬਹੁਤ ਤਕੜਾ ਡਰਾਈਵਰ ਆ, ਐ ਨਾ ਕਰ। ਅੱਧੀ ਅੱਧੀ ਗੁੱਡੀ ਤਾਂ ਚੱਕੀ ਗਈ ਹੈ, ਪਾਸੇ ਹੀ ਰਹਿ ਜਾਂਦੀ ਲੈ। ਅੱਧਾ ਟਾਇਰ ਲਮਕਦੇ ਆ ਇੱਥੇ ਤਾਂ ਜਮਾਂ ਹੀ ਲੈ। ਉਧਰ ਵੀ ਕੰਨੀ ਤੇ ਇੱਧਰ ਵੀ। ਬਾਹਲਾ ਯਾਰ ਭੀੜਾ ਕੰਮ ਹੋਇਆ ਪਿਆ। ਇਹ ਸਾਰੇ ਏਰੀਆ, ਇਕੱਲੀ ਇਹ ਨਹੀਂ, ਸਾਰਾ ਪਿੰਡ ਦੀਆਂ ਹੀ ਪੰਗਾਂ ਇਹੋ ਜਿਹੀਆਂ ਬਾਈ। ਨੀਤਾਂ ਹੀ ਸਾਡੇ ਵੱਡੀਆਂ ਥੋੜ੍ਹੀਆਂ ਜਿਹੀਆਂ, ਜਿੱਡੇ ਕਿਆਰੇ ਵੱਡੇ ਇੱਥੇ ਤੇ ਉੱਡੀਆਂ ਸਾਡੀਆਂ ਨੀਤਾਂ ਵੱਡੀਆਂ।
ਆਪ ਲਾ ਕੇ ਗਏ ਤੜਕੇ, ਪਿੱਛੇ ਵੀ ਗਾਚੀਆਂ ਉੱਧਰ ਵੀ। ਯਾਰ ਆਹ ਸਮੱਸਿਆ ਦੱਸੋ ਕੀ ਆ ਬਾਈ ਯਾਰ, ਇੰਨਾ ਨੁਕਸਾਨ ਯਾਰ ਝੋਨੇ ਦਾ ਦੱਸ ਕੀ। ਸੁਬਾਹ ਸੁਬਾਹ ਨਿੱਤ ਆਈਦਾ, ਨਿੱਤ ਟੁੱਕਿਆ ਪਿਆ ਹੁੰਦਾ। ਚੂਹਿਆਂ ਨੂੰ ਦਵਾਈਆਂ ਪਾ ਪਾ ਕੇ ਸ਼ੱਕੀ ਹੋ ਗਏ ਹੁਣ, ਸਮਝ ਚੂਹਾ ਕਿ ਕੀ ਟੁੱਕਦਾ ਇਹ। ਫੋਨ ਬੰਦ ਹੋ ਜਾਂਦਾ ਇੱਕ, ਪਾਵਰ ਬੈਂਕ ਨਾਲ ਲਾ ਲਈਏ। ਢਿੱਲੋਂ ਸਾਹਿਬ ਹੋਰੀ ਚਾਰ ਪਾਉਂਦੇ ਹੋਏ ਆ ਰਿਹਾ ਨਜ਼ਾਰਾ ਫਿਰ।
ਪੂਰਾ ਪੂਰਾ।
ਠੀਕ ਹੈ।
ਢਿੱਲੋਂ ਸਾਹਿਬ ਨੇ ਚਬਾਰਾ ਦਾ ਪਾਦਾ ਤੇ ਹੁਣ ਏਸੀ ਵਾਲਾ ਟਰੈਕਟਰ ਰਹਿ ਗਿਆ, ਉਹ ਲਿਆਉਣਾ।
ਆਹ
ਏਸੀ ਵਾਲਾ ਟਰੈਕਟਰ ਲਿਆਉਣਾ ਫਿਰ, ਕਿਹੜਾ ਲਿਆਉਣਾ?
ਜਿਹੜਾ ਜੌਂਡੀਅਰ।
ਜੌਂਡੀਅਰ ਕਿ ਇਹਦੇ ਕੈਮਨ ਲਵਾ ਦਈਏ ਸਵਰਾਜ ਦੇ?
ਨਹੀਂ, ਜੌਂਡੀਅਰ ਲਿਆਵਾਂਗੇ।
ਚਲ ਆਇਆ ਤਾਂ ਚੜ ਕੇ ਤਾਂ ਅੱਗੇ ਫਿਰ। ਇੱਕੋ ਇੱਕ ਸਾਡੇ ਪਿੰਡ ਦੀ ਸ਼ਾਨ ਚੁਬਾਰਾ। ਕੀ ਆ? ਠੀਕ ਹੈ ਯਾਰ, ਥਾਂ ਤਾਂ ਬਹੁਤ ਆ ਯਾਰ।
ਸਿਰੇ ਤੱਕ ਹੀ ਲਾ ਦਿੰਦਾ ਬਾਹਰ ਨੂੰ।
ਹਾਂ ਲੈ ਬਈ, ਇਹਦਾ ਵਿਊ ਵੀ ਬਹੁਤ ਤਕੜਾ ਆਉਂਦਾ। ਲੈ ਵੀ ਕਹਿੰਦੇ ਸਗਰਾਣੇ ਵਾਲਿਆ ਤੇਰਾ ਵੀ ਪਹਿਲੇ ਦਿਨ ਹੀ ਜ਼ੋਰ ਵੇਖਿਆ ਗਿਆ ਅੱਜ ਟਰੈਕਟਰ ਦਾ, ਵਿਚਾਰਾ ਸਗਰਾਣੇ ਤੋਂ ਆਇਆ ਬਾਈ ਮਨਪ੍ਰੀਤ ਸਿੰਘ ਐਨਕ ਬਾਬੂ। ਉਹਨੂੰ ਨੇੜੇ ਕਿਵੇਂ ਕਰੂ ਹੁਣ ਸੀਰਾ? ਉਹ ਪੱਠੇ ਪਾਈ ਜਾਂਦਾ ਏ, ਉਹ ਉਧਰ ਪੱਠਿਆਂ 'ਚ ਹੀ ਚੱਲਦੇ। ਉਹ ਰੱਸਾ ਕਿਉਂ ਨਹੀਂ ਫੜਾਇਆ ਉਹਨੂੰ ਯਾਰ?
ਉਹ ਤਾਂ ਪਰਾਂ ਹੀ ਚਲਾਈ ਜਾਂਦਾ ਵਾ।
ਉਹ ਨਹੀਂ, ਉਹ ਸੌਖਾ ਰਹੇ, ਰੱਸਾ ਪਾ ਕੇ ਦੇ। ਇਹਦਾ ਵਿਊ ਹੀ ਬੜਾ ਸੋਹਣਾ ਆਈ ਜਾਂਦਾ ਹੈ। ਵੇਖੀ ਹੈਰੀ ਓਏ, ਹਾਂ ਪੂਰਾ ਯਾਰ ਵਾਕਈ ਫੀਲਿੰਗ ਆਉਂਦੀ।
ਹੈਂ,
ਮੈਂ ਚੜਿਆ ਨਹੀਂ ਸੀ ਉਹਦੇ ਨਾਲ ਤਾਂ।
ਮੈਂ ਤਾਂ ਬਾਜੀ ਦਾ।
ਨਹੀਂ ਠੀਕ ਹੈ ਯਾਰ। ਆਪਣੇ ਬੰਦੇ ਫਿਰਦੇ ਆ ਉੱਥੇ? ਕੋਈ ਵੀ ਹੈ ਨਹੀਂ।
ਉਹ ਫਿਰਦੇ, ਉਹ ਸਾਹਮਣੇ ਵੇਖ ਦੋ
ਕਿੱਥੇ ਆ ਉਹ? ਤਾਂ ਭਈਏ ਲਾਉਂਦੇ ਫਿਰਦੇ ਆ ਉਹਨਾਂ ਦੇ। ਟਰੈਕਟਰ ਕਿੱਥੇ ਆ?
ਉਹ ਤੂੰ ਗਾਂਹ ਉਹ ਬਗਲਿਆਂ ਕੋਲੇ
ਟਰੈਕਟਰ ਉਹ ਉਹ ਤਾਂ ਅੱਡ ਫਿਰਦਾ ਹਜੇ ਹਨਾ, ਉਹ ਤਾਂ ਰੇਹ ਪਾਉਂਦੇ ਫਿਰਦੇ। ਉੱਤੇ ਸੋਲਰ ਲੱਗਿਆ, ਇਨਵਰਟਰ ਲੱਗਿਆ। ਇੱਕ ਹੋਰ ਤੁਹਾਨੂੰ ਜਾਣਕਾਰੀ ਵਾਲੀ ਚੀਜ਼ ਦੱਸਣੀ ਸੀ ਹਨਾ ਹਰੀ ਸਿੰਘ, ਤੈਨੂੰ ਵੀ ਸ਼ਾਇਦ ਪਤਾ ਹੋਵੇ ਕਿ ਨਹੀਂ। ਥੱਲੇ ਵਾਲੇ ਗੇਟ ਤੇ ਜਾ ਕੇ ਦੱਸਦੇ ਆਪਾਂ ਜਾ ਓਏ। ਹੁਣ ਤਾਂ ਰੱਖਤਾ ਹਨਾ ਇਨਵਰਟਰ ਥੱਲੇ, ਥੱਲੇ ਚੋਰੀ ਹੋ ਗਿਆ ਜੀ।
ਚੋਰੀ ਹੋ ਗਿਆ ਜੀ, ਕੀ ਬੰਦਾ ਕਰੇ ਓਏ। ਆਹ ਪਾਸੇ ਤੋਂ ਬੰਨ ਕੇ ਲੱਗ ਜਾਂਦੇ
ਆਹ ਦੇਖ ਯਾਰ, ਇਹਦੇ ਬਾਰੇ ਦੱਸਦੇ ਹਾਂ ਆਪਾਂ ਖੇਤ ਸਪੈਸ਼ਲ ਬਾਹਰੋਂ ਆ ਕੇ ਤੁਹਾਨੂੰ ਦੱਸਦੇ ਹਾਂ। ਜਿਹੜੇ ਵੀਰ ਖੇਤ ਕੋਈ ਵੀ ਆਹ ਲੋਹੇ ਦਾ ਗੇਟ ਲਾਉਂਦੇ ਆ, ਠੀਕ ਹੈ ਜੀ, ਇਹਦੇ 'ਚ ਲੋਕ ਲੱਗਦਾ ਆਪਣਾ ਆਹ ਮੇਨ ਅੰਦਰਾਂ ਹੀ ਲਾਈਟ ਛੱਡੀ ਜਾਂਦੀ ਹੈ। ਹੈਰੀ ਕਿੱਥੇ ਬਾਹਰ ਅੰਦਰ ਹੈਗਾ, ਹੈਗਾ ਅੰਦਰ ਹੈਗਾ, ਜਗ੍ਹਾ ਹੀ ਨਹੀਂ ਯਾਰ, ਕਹੋ ਔਨ ਕਰਨ ਵਾਲਾ ਹੋਣਾ।
ਯਾਰ, ਤੂੰ ਨਹੀਂ ਅੰਦਰ
ਚਲੋ ਹੁਣ ਤੁਹਾਨੂੰ ਦੱਸਦੇ ਆਂ। ਆਹ ਦੇਖੋ ਗਲਤੀ ਫੇਰ ਦੁਬਾਰਾ ਉਹੀ ਕਰੀ ਵੀ ਹੈ ਇਹਨਾਂ ਨੇ ਵੀ। ਆ ਅੰਦਰ ਹੀ ਅੰਦਰ ਤੁਹਾਨੂੰ ਦੱਸਦੇ ਆਂ, ਖੜ੍ਹ ਜਾ ਅੰਦਰ ਆ। ਆਹ ਚਾਬੀ ਲਾ ਅੰਦਰ ਦੀ।
ਲੈ ਜਗ੍ਹਾ
ਇਹ ਇੱਕ ਵਾਰੀ ਹੋ ਗਈ, ਨਾਲੇ ਦੁਬਾਰਾ ਗਲਤੀ ਫੇਰ ਉਹੀ ਕਰੀ ਵੇਖ ਤੂੰ। ਬੰਦਿਆਂ ਦੇ ਕੰਮ ਯਾਰ ਇਹਨਾਂ ਦੇ ਵੀ ਸਿਰਾ ਹੀ ਆ। ਆਹ ਦੇਖ ਹੁਣ ਲੋਕ ਨੂੰ ਪਤਾ ਕਿਵੇਂ ਲੱਗਦਾ ਕਰਤਾ। ਆਹ ਕੀ ਟੰਗਿਆ? ਹਾਂ, ਆਹ ਮੋਬਾਇਲ ਜਗਾ। ਆਮ ਹੀ ਆਪਣੇ ਗੇਟਾਂ ਦੇ ਵਿੱਚ ਆਹੀ ਲੋਕ ਹੁੰਦੇ ਹੈਰੀ, ਘਰੇ ਵੀ ਇਹ ਹੁੰਦੇ, ਪਰ ਘਰੇ ਆਪਣੇ ਅਲੱਗ ਤੋਂ ਇੱਕ ਪੱਤੀ ਆ ਕੇ ਲੱਗਦੀ ਹੁੰਦੀ, ਇੱਥੇ ਡਿੱਗਦੀ ਹੁੰਦੀ, ਜਿਹਦੇ ਤੇ ਆਹ ਦਾਬ ਦੇ ਦਿੰਦੀ ਆ ਵੀ ਐਂ ਮਰੋੜਨ ਤੋਂ, ਹਨਾ।
ਹੂੰ।
ਇਹਨਾਂ ਨੇ ਇਹਦੇ ਵਿੱਚ ਲੱਗਦਾ ਕਰਤਾ ਲਾਈ ਤੇ ਇਹ ਚਾ ਇਹਨੇ ਬਸ ਇਹਨੇ ਇੱਕ ਸੱਟ ਹੀ ਸਹੀ ਸੀ ਇਹਨੇ, ਤੈਨੂੰ ਪਤਾ।
ਹੂੰ।
ਤੇ ਆਹ ਗੇਟ ਮਾੜਾ ਜਿਹਾ ਵਿੰਗਾ ਹੋਇਆ ਤੇ ਇਹ ਟੁੱਟ ਗਿਆ ਇੱਥੋਂ, ਆਹ ਵਿੱਚੋਂ ਟਿੱਕੀ ਨਿਕਲ ਕੇ ਡਿੱਗ ਪੈਂਦੀ ਆ। ਬਾਹਰੋਂ ਹੀ ਇੰਨਾ ਮੋਟਾ ਹੁੰਦਾ, ਵਿੱਚ ਇਹਦੇ ਪੱਲੇ ਕੁਛ ਵੀ ਨਹੀਂ ਹੁੰਦਾ ਗਾ।
ਹੂੰ।
ਤੇ ਇਹਨੇ ਹੁਣ ਫੇਰ ਦੁਬਾਰਾ ਉਹੀ ਗਲਤੀ ਕਰੀ ਆ। ਪਰ
ਜਾਂ ਐਡੀ ਚੌੜੀ ਬੱਤੀ ਹੋਵੇ ਨਾ, ਇਹਨੂੰ ਜ਼ੋਰ ਨਾ ਪਵੇ।
ਹਾਂ ਹਾਂ ਇਹ ਇਹ ਨਹੀਂ ਐ ਹੋਵੇ ਹੀ ਨਾ ਨਾ ਇਹ ਲੱਗਣਾ ਪਤਾ ਕਿਵੇਂ ਹਰੀ, ਇਹਦੇ ਵਿੱਚ ਆ ਕੇ ਐ ਅਰਲ ਡਿੱਗੇ ਤੇ ਅਰਲ ਦੇ ਉੱਤੇ ਇਹ ਲੱਗੇ, ਸਮਝ ਗਿਆ ਵੀ ਕਿਸੇ ਜਿਵੇਂ ਦੂਜੂ ਗੇਟਾਂ ਤੇ ਹੁੰਦਾ ਯਾਰ।
ਹੂੰ। ਹੂੰ। ਜਿਵੇਂ ਘਰੇ ਲੱਗੀਆਂ।
ਹਾਂ, ਆਹ ਗਲਤ ਹੀ ਆ ਇਹ ਹਜੇ ਵੀ। ਪਰ ਹੁਣ ਤਾਂ ਇਹਨੇ ਚੱਲ ਮਜ਼ਬੂਤ ਆਪਦੇ ਹਿਸਾਬ ਨਾਲ ਹੋਰ ਬਹੁਤ ਜੁਗਾੜ ਕਰਤਾ, ਬਾਹਰ ਬੂਰ ਜਿੰਦਰਾ ਅਲੱਗ ਤੋਂ ਲਾ ਦਿੰਦੇ ਨਾਲ। ਪਰ ਇਹ ਜਦੋਂ ਲਾਉਣਾ, ਇਹ ਐਂ ਡਿੱਗੇ ਅਰਲ, ਉਹਦੇ ਉੱਤੇ ਦਾਬ ਦੇਵੇ ਇਹ ਇਹ ਬਹੁਤ ਵੱਡੀ ਗਲਤੀ ਹੈ। ਇਹ ਉਦੋਂ ਨਾ ਮੈਂ ਤਾਂ ਆ ਕੇ ਵੇਖਿਆ ਕਿ ਚੋਰੀ ਹੋ ਗਈ। ਮੈਂ ਯਾਰ ਵਿੰਗਾ ਤਾਂ ਹੋਇਆ ਦੀਂਦਾ ਨਹੀਂ, ਆਪਾਂ ਮਾੜੀ ਜਿਹੀ ਦਾਬ ਹੀ ਆਈ, ਇੰਨੇ ਨਾਲ ਹੀ ਚੋਰੀ ਹੋ ਗਈ। ਵੇਖ ਲਓ। ਇਹ ਕਦੇ ਵੀ ਐਂ ਨਾ ਲਵਾਵੇ ਵੀ ਸਿੱਧਾ ਇਹਦੇ ਤੇ ਦਾਬ ਆਵੇ, ਇਹ ਪੱਤੀ ਦਾਬ ਨਹੀਂ ਝੱਲਦੀ ਗੀ। ਇਹ ਐਂ ਨਹੀਂ ਵੀ ਇੱਧਰੋਂ ਐਂ ਖੁੱਲਣ ਤੋਂ ਰੋਕ ਲੂਗੀ ਇਹਨੂੰ। ਇਹ ਐਂ ਕੋਈ ਚੀਜ਼ ਡਿੱਗਦੀ ਹੁੰਦੀ ਜਿਵੇਂ ਇੱਥੇ ਆ ਕੇ ਡਿੱਗ ਪਈ ਐਂ ਅਰਲ, ਜਿਵੇਂ ਗੇਟਾਂ ਦੇ ਹੁੰਦੀ, ਇੱਧਰੋਂ ਲੋਕ ਲੱਗਿਆ ਹੋਵੇ।
ਜੇ ਕੋਈ ਚੋਰ ਵੇਂਹਦਾ ਹੋਇਆ ਤਾਂ ਉਹਨੂੰ ਪਹਿਲਾਂ ਹੀ ਸਾਰਾ ਕੁਝ ਵਿਖਾ ਦੂ।
ਚੋਰ ਵੇਂਦਾ ਹੋਊ ਤਾਂ ਉਹਨੂੰ ਤਾਂ ਪਤਾ ਹੀ ਆ। ਤੇ ਲੈ ਵੀ ਕਹਿੰਦੇ ਕੋਠਾ ਤੁਹਾਨੂੰ ਸਵਾਰ ਕੇ ਦਿਖਾ ਦਈਏ। ਕੋਠੇ ਦਾ ਵੀ ਆਪਾਂ ਰਿਵਿਊ ਨਹੀਂ ਕਦੇ ਕਰਿਆ ਮੈਨੂੰ ਲੱਗਦਾ। ਕੋਠਾ ਨਹੀਂ ਕਹਿ ਸਕਦੇ ਇਹਦਾ, ਚਲੋ ਵਿਚਾਰਿਆਂ ਦਾ ਢਿੱਲੋਂ ਫਾਰਮ ਹੀ ਆ। ਤੇ ਆਹ ਦੇਖ ਲਓ ਖੋਬੇ ਪਈ ਜਾਂਦੇ ਯਾਰ, ਕੀ ਹਾਲ ਆ। ਇਹ ਕੋਈ ਚਾਰ ਪਾਉਣਾ ਯਾਰ ਦੱਸ ਹਨਾ। ਇਹ ਪਝਾਕਾ ਆਪਣੇ ਗੁਰਤੇਜ ਕੇ ਵੀ ਹੋਣੇ ਆ।
ਕਿੱਡਾ ਧੱਕਾ।
ਤੇ ਪਹਿਲਾਂ ਇਹ ਢਿੱਲੋਂ ਦਾ ਪਾਉਣਾ, ਇੱਕ ਹੋਰ ਬੰਦੇ ਦੇ ਪਾਉਣਾ, ਉਦੋਂ ਬਾਅਦ ਸਵੇਰੇ ਪਰਸੋਂ ਪਾਵਾਂਗੇ। ਅੱਜ ਆਪਾਂ ਕੱਦੂ ਕਰਨਾ ਏ। ਹਾਲ ਵੇਖੋ ਹੁਣ ਦੇ। ਹੋਰ ਬਾਈ ਕਿਵੇਂ ਆ? ਉਹ ਰੱਸਾ ਨਹੀਂ, ਰੱਸਾ ਰੱਸਾ ਪਾਲਾ, ਰੱਸਾ ਨਹੀਂ ਇੱਥੇ। ਓ ਹੋ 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 ਹੋ। ਕੀ ਆ? ਆ ਕਿਹੜਾ ਕਰਾ ਬੈਕ ਕਰ ਲੈ, ਉਹ ਬੈਕ ਚੱਕ ਘੱਟ ਰੱਖ, ਉਹ ਨਹੀਂ ਲਈ ਖਰਾਬ ਹੋ ਜਾਊਗੀ। ਟਰਾਲੀ ਭਰ ਗਈ ਨਾ ਤਾਂ ਜ਼ੋਰ ਲੱਗਦਾ। ਆਹ ਵੇਖ ਲੋ ਹਾਲ ਕੀ ਹੋਈ ਜਾਂਦੇ ਆ। ਜਾ ਯਾਰ, ਆਈ ਪਾ ਕੇ ਤਾਂ ਬਹੁਤ ਲੈ ਗਏ ਯਾਰ। ਉਹ ਲੱਗੀ ਪਈ ਆ, ਉਹਦੇ ਥੱਲੇ ਵੀ ਬੂਝਣ ਲੱਗ ਗਿਆ, ਉਹਦੇ ਥੱਲੇ ਨਾ ਉਹ ਲੱਗਿਆ ਪਿਆ ਗਾਰਾ ਪੂਰਾ, ਵੜਦੀ ਨੀ ਗੀ। ਹੋਰ ਸੁਣਾ ਬਈ, ਮਸ਼ੀਨ ਦੇ ਥੱਲੇ ਲੱਗਿਆ ਪਿਆ ਕੁਛ ਜਗਾੜ ਜਿਹਾ।
ਉਹਦਾ ਮੈਂ ਉਹ ਲਾਦਾ ਸੀਗਾ ਜਦੋਂ ਆਹ ਟੋਕੇ ਲਾਏ ਆ।
ਜਾ ਹੁਣ ਜਮਾ ਵੜਦੀ ਨਹੀਂ ਕਿ ਵੱਢੂ ਵੜਦੀ। ਜਾ ਯਾਰ, ਆਹ ਕੀ ਕਰਾਇਆ ਹੋ ਲੈ, ਤੇਲ ਹੀ ਬਹੁਤ ਖਾ ਜੂਗਾ। ਐਵੇਂ ਐ ਡਰਾਈਵਰ ਔਖਾ ਕਰੀ ਜਾਂਦਾ ਉਹ।
ਰੇਹ ਘੱਟ ਰੱਖਿਆ ਕਰ। ਹਾਂ, ਉਹ ਵੇਖੀ ਵੇਖੀ ਵੇਖੀ, ਕੋਈ ਹਾਲ ਨਹੀਂ। ਤੁਹਾਨੂੰ ਸਲਾਹ ਕਿਹਨੇ ਦਿੱਤੀ ਬੀਜਣ ਦੀ? ਵੀ ਇਹਦੇ 'ਚ ਕਿਹੜੀ ਕਮਾਈ ਆ ਬੀਜ ਵੇਚ ਵੇਚਣ ਦੀ? ਬੀਜ ਕੇ ਮੈਨੂੰ ਪੁੱਛ ਲੈਂਦੇ ਹਾਂ, ਸਾਨੂੰ ਆਲੂ ਵਾਲੇ ਥਾਂ ਤੇ ਨਹੀਂ ਕੋਈ ਬਚਿਆ ਮੱਕੀ ਚੋਂ।
ਐ ਕੰਨਾਂ ਨੂੰ ਹੱਥ ਲਾ
ਕਹਿੰਦੇ ਮੈਂ ਤੁਹਾਨੂੰ ਸਲਾਹ ਕਿਹਨੇ ਦਿੱਤੀ ਵੀ ਇਹ 'ਚ ਕਮਾਈ ਹੈਗੀ ਐ ਬੀਜ ਕੇ ਵੇਚਣ ਦੀ?
ਸਹੀ ਗੱਲ ਆ।
ਆਪਦੇ ਪਾਉਣ ਵਾਲੇ ਦਾ ਮਜਬੂਰੀ ਯਾਰ ਹੁੰਦੀ ਆ ਉਹਨਾਂ ਦੀ, ਜਿਹਨੇ ਆਪ ਪਾਉਣਾ। ਇਹਦੇ 'ਚ ਨਹੀਂ ਵੱਟੀ ਦਾ ਵਾ।
ਬਹੁਤ ਆ ਯਾਰ, ਕਮਾਈ ਕਿੰਨੀ ਹੈ?
ਕਮਾਈ ਕਿ ਢਾਈ ਸੌ ਨੂੰ ਵਿਕੂਗੀ, ਸੋਲਾਂ ਹਜ਼ਾਰ ਸਤਾਰਾਂ ਇਹ ਲੈ ਜਾਊਗਾ ਤੇ ਡੇਢ ਸੌ ਕੁਆਂਟਲ ਨਿਕਲੂਗੀ। ਚੱਲ ਆ ਚੱਲ ਕੇ ਬਰਾੜ ਕਰ ਲਈਏ ਕੋਈ ਆਪਾਂ ਵੀ ਕਿੱਤਾ ਯਾਰ। ਲੈ ਵੀ ਮਿੱਤਰੋ, ਕਹਿੰਦੇ ਅੱਧੀ ਰਾਤ ਹੋ ਗਈ ਕੱਦੂ ਕਰਦਿਆਂ ਨੂੰ। ਅੱਧੀ ਤਾਂ ਕਿਹੜੀ ਹੋਈ ਆ, ਨੌ ਵਜੇ ਆ ਤੇ ਦੋ ਘੰਟਿਆਂ 'ਚ ਦੋ ਕਿੱਲੇ ਥਾਂ ਹੋ ਜਾਊਗਾ ਕੱਦੂ ਡੇਢ 'ਚ, ਤੇ ਤਿੰਨ ਵਜੇ ਤੱਕ ਵਾਰੀ ਆ। ਵਾਰੀ ਸਾਰੀ ਖਾ ਗਿਆ। ਵਾਹਣ ਉੱਚਾ ਜਿਹੜਾ ਨਹਿਰ ਨਾਲ ਵਾਹਣ ਆ, ਉਹਦੇ ਨਾਲ ਲੱਗ ਮਾਏ ਚਾਰ ਕਿੱਲੇ ਇੱਥੇ ਆ, ਆਪਣੇ ਵਾਹਣਾਂ ਦੇ ਨੇੜੇ ਰਹਿ ਜਾਂਦਾ ਜਿੱਥੇ ਉਨਾਹਠ ਗਿਆਰਾਂ ਨਾਲ ਵਾਹੁੰਦੇ ਸੀ। ਤੇ ਦਿਨੇ ਫੋਨ ਖਰਾਬ ਹੋ ਗਿਆ, ਹੁਣੇ ਹੀ ਆਇਆ ਸੂਤ ਹੋ ਕੇ। ਛੇ ਹਜ਼ਾਰ ਰੁਪਈਏ ਦੀ ਧਰਨ ਪੈ ਗਈ ਤੇ ਤਿੰਨ ਚਾਰ ਅਸੀਂ ਸ਼ਿਕਾਰ ਕਰਦੇ ਹੁਣ ਬੈਟਰੀ ਦੇ ਚਾਨਣੇ ਚੂਹਿਆਂ ਦੇ। ਲਿਫਾਫਾ ਜਾਂਦਾ ਨਾ, ਮੈਂ ਪਤਾ ਨਹੀਂ ਕੀ ਜਾਂਦਾ ਆ। ਮਾਝਾ ਜਿਹਾ ਕੱਦੂ ਕਰਦੇ ਆ ਤੇ ਇਦੋਂ ਬਾਅਦ ਫੇਰ ਹੀ ਮਿਲਦੇ ਆ ਤੁਹਾਨੂੰ। ਚੱਲ ਗਏ ਹੁਣ ਤੂੰ ਦੋਵਾਂ ਦੀ ਕਾਹਨੂੰ ਬਿਜਲੀ ਖਾ ਲਵਾਂ। ਆਹ ਕਰਦੀ ਝੋਨੇ ਦਾ ਕੰਮ ਆਪਣੇ ਦਾ ਵੀ ਬਾਈ, ਹੋ ਜਾਂਦੀ। ਇਹ ਬਣਾਉਂਦੀ ਮੋਰ, ਇਹਦਾ ਸਾਰੇ ਵਾਹਣਾਂ 'ਚ ਹੀ ਤੁਰੀ ਫਿਰਦੀ ਆ ਯਾਰ। ਬੱਤਖ ਜੀ ਉੜਦੀ, ਪਤਾ ਨਹੀਂ ਕੀ ਆ ਇਹ, ਹੋਰ ਹੀ ਪੰਛੀ ਆ ਸਾਲਾ। ਲੈ ਵੀ ਮਿੱਤਰਾ, ਛੇ ਸੌ ਚੱਕਰ ਤੇ ਕਰੀ ਜਾਂਦੇ ਆ, ਸੌ ਕੁ ਚੱਕਰ ਚਲੋ ਤੋੜੀ ਜਾਂਦਾ ਹੋਣਾ। ਤੇ ਤਾਂ ਪੱਖੀ ਦਾ ਵੀ ਬਹੁਤ ਸੌਖ ਆ, ਜਿੰਨਾ ਕਹਿ ਲਓ ਆ ਪੱਖੀ ਦਾ ਸੌਖ ਆ, ਇਹਦੇ ਬਿਨਾਂ ਕੱਦੂ ਹੋ ਹੀ ਨਹੀਂ ਸਕਦਾ ਜੀ, ਮੱਛਰ ਹੀ ਖਾਈ ਜਾਵੇ ਨਹੀਂ ਤਾਂ। ਬਾਕੀ ਗਰਮੀ ਆਵੇ ਆ ਛੇ ਸੌ ਦਾ ਕਿਉਂ ਆ, ਛੇ ਸੌ ਦਾ ਲਾਲਚ ਹੀ ਹੁੰਦਾ ਪਰ। ਹਾਂ, ਅੱਠ ਕੁ ਸੌ ਚੱਕਰ ਹੋਊਗਾ, ਅੱਠ ਸੌ ਚੱਕਰ ਤੇ ਕਰਦੇ ਆ। ਤੇ ਜਿਹੜਾ ਅਲਟੀਨੇਟਰ ਲੱਗਿਆ ਹੁਣ, ਅਲਟੀਨੇਟਰ ਆਪਣੇ ਜਮਾਂ ਘੱਟ ਆਰ ਪੀ ਐਮ ਤੇ ਕੰਮ ਕਰਦਾ, ਤਾਂ ਕਰਕੇ ਡੈਕ ਵੀ ਫੁੱਲ ਆਵਾਜ਼ ਤੇ ਸੁਣ ਰਹੇ ਆ ਤੇ ਲਾਈਟਾਂ ਵੀ ਫੁੱਲ ਚੱਲ ਰਹੀਆਂ, ਕੋਈ ਪਰਵਾਹ ਨਹੀਂ ਅਲਟੀਨੇਟਰ ਨੂੰ। ਤੇ ਬਾਕੀ ਵਾਹਣ ਹੈ ਵੀ ਜਮਾਂ ਉੱਚਾ ਬਹੁਤ ਆਵੇ, ਆਸੇ ਪਾਸੇ ਵਾਹਣ ਨੀਵੇਂ ਆ। ਤੇ ਹੁਣ ਤੋਂ ਲੈ ਕੇ ਨੌ, ਮੰਨ ਲਓ ਨੌ ਕੁ ਵਜੇ ਦਾ ਪਾਣੀ ਲੱਗਿਆ ਤੇ ਤਿੰਨ ਵਜੇ ਤਾਈਂ ਪਾਣੀ ਇਹਦੇ 'ਚ ਹੀ ਪੈਣਾ ਮੋਗੇ ਦਾ, ਕਿਉਂਕਿ ਇੱਥੇ ਕੋਈ ਬੋਰ ਕੋਈ ਮੋਟਰ ਕੁਛ ਨਹੀਂ, ਉਹ ਨਹਿਰ ਵਾਲੇ 'ਚੋਂ ਹੀ ਆਉਣਾ ਸਿੱਧਾ। ਮੁੜ ਕੇ ਐਵੇਂ ਉੱਥੋਂ ਭਕਾਈ ਕਰਦੇ ਫਿਰਾਂਗੇ, ਹੁਣ ਹੀ ਡੱਟ ਕੇ ਲਾ ਦਿੰਦੇ ਆ, ਦੇਖੀ ਜਾਊਗੀ। ਉਹ ਬਹਿ ਗਈ ਆ ਕੇ ਫੇਰ ਬੱਤਖ।
ਮੈਂ ਅਸੀਂ ਆਖੀ ਜਾਂਦੇ ਆ ਵੀ ਚੂਹਾ ਨੁਕਸਾਨ ਕਰਦਾ, ਫੇਰ ਅਸੀਂ ਸੋਚਦੇ ਆ ਮਰਗਾਈ ਆ, ਪਤਾ ਨਹੀਂ ਇਹੀ ਮਰਗਾਈ ਹੁੰਦੀ ਕਿ ਮਗਰਾਈ, ਕੀ ਆਂਦੇ ਹੁੰਦੇ ਆ। ਆਹ ਬੈਠੀ ਮੇਰੇ ਸਾਲਿਆਂ ਦੀ, ਇਹ ਕਰਦੀ ਕੰਮ, ਡੇਲੀ ਨੁਕਸਾਨ ਕਰਦੀ ਆ ਡੇਲੀ ਯਾਰ। ਬਹੁਤ ਝੋਨਾ ਆਪਣਾ ਵਿਰਲਾ ਕਰਤਾ ਇਹ ਚੀਜ਼ ਨੇ। ਆਪਾਂ ਦੋ ਗੇੜਿਆਂ ਦਾ ਛੱਡ ਕੇ ਕਰਦੇ ਹੁੰਦੇ ਕੱਦੂ, ਜੇ ਜ਼ਿਆਦੇ ਛੱਡ ਲਈਏ ਫੇਰ ਸਮਝ ਨਹੀਂ ਆਉਂਦੀ। ਇੱਕ ਮੱਥਿਆਂ ਦੇ ਬਾਹਲਾ ਉੱਚਾ ਨੀਵਾਂ ਕਰਦਾ ਮੁੜ ਕੇ ਸੁਹਾਗਾ। ਦੋ ਗੇੜਿਆਂ ਦਾ ਛੱਡਿਆ, ਦੋਵਾਂ ਤੋਂ ਇੱਕ ਗੇੜਾ ਲਾ ਕੇ ਅਗਲਾ ਹਲਾ ਵੱਲ, ਇੱਕ ਗੇੜਾ ਲਾ ਕੇ ਅਗਲਾ ਹਲਾ ਵੱਲ। ਬਾਹਲਾ ਹੋ ਗਿਆ ਪਾਣੀ ਤੈਨੂੰ ਲੱਗਦਾ
ਪਰਲੇ ਚ ਤਾਂ ਜ਼ਿਆਦੇ ਆ।
ਪਰਲੇ ਚ ਉਹਦੇ ਚ।
ਹੂੰ।
ਫੇਰ ਐਂ ਕਰਕੇ ਘੰਟਾ ਦੋ ਘੰਟੇ ਪਾ ਇੱਥੇ, ਫਿਰ ਪਿੱਛੇ ਛੱਡ ਲੈਨੇ ਆ। ਹੂੰ ਹੋਰ ਮੈਂ ਮਾਰ ਕੇ ਆਵਾਂ ਗੇੜਾ
ਘੰਟਾ ਦੋ ਘੰਟੇ ਪਏ। ਕਿੱਧਰ?
ਪਿੱਛੇ ਨੂੰ, ਇੱਧਰ ਨੂੰ, ਉਹ ਵਾਣ ਚ ਵੱਟ ਤੇ। ਮੈਂ ਆਣਾ ਨਾ ਇੱਥੇ ਫਿਰ ਨਾ ਤਾਂ ਬੋਰ ਆਉਣਾ ਤੇ ਨਾ ਮੋਟਰਾਂ ਲਿਆਉਣੀਆਂ, ਅੱਧੀਆਂ ਰਾਹ 'ਚ ਰਹਿ ਜਾ ਕਰਨਾ।
ਕਿੱਧਰ ਪੈਰ
ਅੱਠ ਘੰਟੇ ਲਾਈਟ 'ਚ ਚਾਰ ਘੰਟੇ ਕੰਮ ਕਰੂ ਇੱਥੇ ਤਾਂ।
ਪਾ ਦਿੰਨੇ ਆ ਦੋ ਤਿੰਨ ਘੰਟੇ ਹੋਰ, ਕੀ ਟਾਈਮ ਹੋ ਗਿਆ।
ਹਾਂ, ਡੱਟ ਕੇ ਲਾ ਦਈਏ। ਸਵੇਰੇ ਕਿਹੜਾ ਇਹਦੇ 'ਚ ਲੱਗਦਾ, ਉਹ ਹੀ ਲਾਉਣਗੇ ਤਿੰਨ ਸਾਢੇ ਤਿੰਨ ਕਿੱਲੇ ਥਾਂ ਆਪਣੇ ਵਾਲਾ ਹੀ।
ਹੂੰ।
ਪਰਸੋਂ ਨੂੰ ਘੱਟ ਹੀ ਜਾਣਾ।
ਇਹ ਚ ਦਵਾਈ ਵੀ ਪਾ ਦਾਂਗੇ ਕੱਲ ਨੂੰ ਵੱਟਾ ਵੁੱਟਾ ਪੋਚ ਕੇ।
ਹਾਂ ਹਾਂ, ਪਰਸੋਂ ਹੀ ਕੰਮ ਆਉਣਾ ਹੁੰਦਾ। ਪਾਣੀ ਘੱਟ ਗਿਆ ਲੱਗਦਾ ਯਾਰ।
ਨਹੀਂ, ਪਾਣੀ ਪੂਰਾ ਯਾਰ, ਪਿੱਛੇ ਤਾਂ ਸਾਰਾ ਪੂਰਾ।
ਹੂੰ ਉਹ ਪੈਪ ਜਾਈ ਹੁਣ ਅੱਧਾ ਦਿਨ ਦਾ ਹਨਾ।
ਹੂੰ। ਪੈਪ।
ਆ ਜਿਹੜੀ ਟਾਰਚ ਦਾ ਫਾਇਦਾ ਨਾ ਬਾਈ ਯਾਰ, ਪੁੱਛੋ ਨਾ, ਜਿੰਨਾ ਕਹਿ ਲਓ ਉਨਾ ਹੀ ਫਾਇਦਾ। ਹੱਦ ਵਾਲੇ ਵਾਹਣ, ਹੁਣ ਬੰਦਾ ਬੈਟਰੀ ਰੱਖੂ ਕਿ ਖੁੱਡ ਮਾਰੂ, ਕੀ ਕਰੂ? ਜਿੱਥੇ ਅੱਖਾਂ ਤੁਹਾਡੀਆਂ ਉੱਥੇ ਹੀ ਬੈਟਰੀ ਜਾਂਦੀ। ਹੈੱਡ ਲਾਈਟ ਜ਼ਰੂਰ ਲਾਓ। ਜੇ ਕੋਈ ਭਰਾ ਬਾਹਰਲਾ ਵੀਡੀਓ ਵੇਖਦੇ ਆ, ਚਾਰ ਵੀਰ ਕੋਈ ਸਾਨੂੰ, ਤਾਂ ਉਹ ਆਪਦੇ ਬਈ ਖਾਸ ਯਾਰ ਮਿੱਤਰ ਨੂੰ, ਜਿਹੜਾ ਕੋਈ ਖੇਤੀ ਕਰਦਾ ਘਰੇ, ਫਾਦਰ ਸਾਹਿਬ ਵਰਗਿਆਂ ਨੂੰ, ਸਭ ਨੂੰ ਆ ਜ਼ਰੂਰ ਭੇਜੋ। ਇਹ ਇਹਦੀ ਕੰਪਨੀ ਆ ਜਿਹੜੀ ਫਿਨਿਲੈਕਸ, F E N L I X, ਹਾਂ ਇਹੀ ਹੈ ਸ਼ਾਇਦ। ਇਹ ਆਪਣੇ ਕੋਲੇ ਤਾਂ ਚਾਰ ਸਾਲ ਜਦੋਂ ਸਟਾਰਟਿੰਗ ਹੋਈ ਸੀ ਚੈਨਲ ਦੀ, ਉਦੋਂ ਇਹਦਾ ਰਿਵਿਊ ਕਰਿਆ, ਉਹ ਵੀਡੀਓ ਵੀ ਪਈ ਹੈ ਚੈਨਲ 'ਤੇ। ਹਜੇ ਤੱਕ ਵੀਰ ਪੁੱਛਦੇ ਰਹਿੰਦੇ ਵੈਸੇ ਤਾਂ, ਪਰ ਦੱਸਦੇ ਰਹੀਦਾ ਚਲੋ। ਤੇ ਚੂਹੇ ਬਹੁਤ ਆ ਹੱਦ ਤੇ ਬਾਈ। ਦਵਾਈ ਵੀ ਉਹ ਬੰਦੇ ਨਾਲ ਦੇ ਦੂਜੇ ਵਾਹਣ ਵਾਲੇ ਪਾਈ ਜਾਂਦੇ, ਇਹਨਾਂ ਨੇ ਵੀ ਬਹੁਤ ਪਾਈ ਪਰ ਇਹ ਨਹੀਂ ਮਰੇ।
ਹੁਣ ਹੱਦ ਤੇ ਆਪਾਂ ਨਹੀਂ ਪਾਉਂਦੇ ਹੁੰਦੇ ਵੱਟ, ਇਹ ਅੜੀ ਕਹਿ ਲਓ ਤੇ ਦਿਮਾਗ ਫਿਰਿਆ ਕਹਿ ਲਓ, ਕੁਛ ਕਹਿ ਲਓ, ਕਿਉਂਕਿ ਜੇ ਵੱਟ ਪਾਉਣੇ ਨਾ ਇੰਨਾ ਥਾਂ ਤਾਂ ਇਹ ਵੇਸਟ ਹੈਗਾ ਹੀ ਹੈਗਾ ਨਾ। ਉਹ ਉੱਥੇ ਵੱਟ ਘੱਟੋ ਘੱਟ ਪੈਂਦੀ ਹੈ, ਇੱਥੋਂ ਤਾਈਂ ਟਰੈਕਟਰ ਦਾ ਟਾਇਰ ਹੀ ਹੁੰਦਾ, ਇੱਥੇ ਪੈਂਦੀ ਹੈ। ਤੇ ਉਹ ਉੱਥੋਂ ਪਰੋਂ ਮੰਨ ਲਓ ਅੱਧੀ ਪੌਣੀ ਕਰਮ ਜਿਹੜਾ ਝੋਨੇ ਵਾਲਾ ਥਾਂ ਗੈਪ ਰਹਿ ਜਾਂਦਾ, ਇੱਕ ਠੇਕਾ ਭਰਿਆ ਯਾਰ, ਫਿਰ ਚਿੱਤ ਜਿਹਾ ਨਹੀਂ ਕਰਦਾ ਆਪਣਾ ਤਾਂ ਵੀ ਇੰਨਾ ਇੰਨਾ ਥਾਂ ਛੱਡੀਏ ਸਾਈਡਾਂ ਤੇ। ਇਦੋਂ ਤਾਂ ਗੇੜੇ ਵੱਧ ਰੱਖ ਲਾਂਗੇ, ਕੋਈ ਚੱਕਰ ਨਹੀਂ। ਅਰਛਾ ਕੈਰੇ ਦਾ ਤਾਂ ਮੁੜਿਆ ਹੀ ਆਉਂਦਾ ਬਈ ਪਾਣੀ, ਪਾਣੀ ਵਾਕਈ ਬਹੁਤ ਹੋ ਗਿਆ ਇਹਦੇ ਤਾਂ ਲੱਗਦਾ। ਬਾਕੀ ਉੱਤੋਂ ਦੀ ਜਾ ਕੇ ਵੇਹਣੇ। ਉਹ ਚੂਹਿਆਂ ਵਾਲੀ ਦਵਾਈ ਨੂੰ ਐਂ ਸਹੀ ਹੈ, ਮੰਨਦਾ ਤੂੰ? ਇਹ ਵੇਲੇ ਆ ਜੇ, ਰਾਤ ਨੂੰ ਨਿਕਲਦੇ ਬਹੁਤ। ਸੱਤ ਰੇਂਬੜ ਦੇ ਬਾਬੇ ਅਸੀਂ, ਗਿਆਰਾਂ ਵਜੇ ਪਏ ਜਾਣਾ ਤਾਂ ਘਰੇ ਹੀ, ਪਰ ਮੈਂ ਇਹਨੂੰ ਆ ਜਾ ਕਰਾਂ ਅੱਜ ਤਾਂ ਸਾਲੇ ਬਣਾਈਏ ਜਿੰਨੇ ਖਹਿ ਗਏ। ਦੋ ਤਾਂ ਚੋਪੜੇ ਗਏ ਵਾ, ਇੱਕੇ ਖੁੱਡ 'ਚ ਸੀ ਸਾਲੇ, ਇੱਕ ਤਾਂ ਇੱਥੇ, ਇੱਕ ਉਹ ਝੋਨੇ 'ਚ। ਝੋਨੇ 'ਚ ਤਾਰੀਆਂ ਲਾਉਂਦੇ ਦੀਂਦੇ ਜਾਂਦੇ ਨਾ, ਮਗਰੇ ਭੱਜ ਜਾਈਏ, ਜਿੱਥੇ ਲੋਟ ਆਵੇ ਉੱਥੇ ਹੀ ਸਾਲੇ ਬਣਾ ਤਾ ਇਹਨਾਂ ਨੂੰ। ਖੜ ਕੇ ਦੂਰ ਤਾਈਂ ਕਿਰਾ ਬੈਟਰੀ ਮਾਰ ਕੁਛ ਉੱਡਿਆ ਜਿਹੜੀ ਉਹ ਮਰਗਾਈ ਮਰਗੂਈ ਜਾਣੇ। ਇੱਧਰ ਐਂ ਲਿਆ ਸਾਰਾ ਘੇਰਾ ਲਿਆ ਇਹਦਾ, ਵੇਖ ਕਿਤੇ ਦਰਖਤ ਕੋਈ ਉਹ ਉੱਡਦਾ ਪੰਛੀ ਕੀ ਟੁਕਦਾ ਇਹਨੂੰ ਸਾਲੇ ਨੂੰ। ਅੱਜ ਭਾਵੇਂ ਆਪਣੀ ਰਾਤ ਲੰਘ ਜੇ, ਆਪਾਂ ਸ਼ਿਕਾਰ ਤੇ ਸ਼ਿਕਾਰ ਹੀ ਕਰੀ ਆਉਣੇ ਆ। ਪਤਾ ਨਹੀਂ ਤਾਜੇ ਟੁੱਕੇ ਦਿਨ ਦੇ ਗਾਂਹ ਹੀ ਆ ਜਾ। ਵਾਹਣ ਬਾਹਲਾ ਭਰਿਆ ਈ ਤੇ ਡਰ ਚ ਹੀ ਗੇੜਾ ਮਾਰਨ ਆਉਣਾ ਪਿਆ ਵੀ ਕਿਤੇ ਜੇ ਟੁੱਟ ਗਈ ਵੱਟ ਵੁੱਟ ਸਾਰਾ ਪਾਣੀ ਜਾਊ ਬਾਹਰ। ਬੰਦੇ ਲੈਣ ਚੱਲੇ ਬੰਦੇ। ਆਹਾ ਕੋਠਾ ਆਪਣਾ ਠੇਕੇ ਵਾਲਾ, ਤੇ ਆਹ ਝੋਨਾ ਇਹਨਾਂ ਨੇ ਲਾਇਆ ਭਈਆਂ ਨੇ, ਭਈਏ ਬੈਠੇ ਇੱਥੇ। ਤੇ ਦਿਮਾਗ ਐਡਾ ਫਿਰਿਆ ਬਈ ਨਹੀਂ ਪੰਜਾਬੀਆਂ ਤੋਂ ਲਾਉਣਾ, ਭਈਆਂ ਦਾ ਵਿਰਲਾ ਤੇ ਝਾੜ ਨਹੀਂ ਦਿੰਦਾ। ਬਸ ਮਨ ਦੇ ਵਿੱਚ ਇਹ ਵਹਿਮ ਆ ਹਜੇ, ਅਜੇ ਤਾਈਂ ਸਕਸੈਸ ਵੀ ਨਹੀਂ ਹੋਏ ਇਹ ਵਹਿਮ ਦੇ ਵਿੱਚ। ਐਵੇਂ ਆਖਾਂ ਬਈ ਭਈਆਂ ਦਾ ਲਾਇਆ ਘੱਟ ਝੜਿਆ ਤੇ ਉਦੋਂ ਬਾਅਦ ਦੂਜਾ ਵੱਧ ਝੜਿਆ। ਪਿਛਲੇ ਸਾਲ ਲਵਾਇਆ ਤਾਂ ਪੰਜਾਬੀਆਂ ਤੋਂ ਪਹਿਲੀ ਵਾਰੀ ਤਾਂ ਡੇਗ ਲਿਆ, ਉਹਦੇ 'ਚ ਰੇਹ ਰੂ ਜ਼ਿਆਦੇ ਪੈ ਗਈ ਤੇ ਸੰਘਣਾ ਸੀਗਾ ਜਾ ਪਿਆ। ਤੇ ਹੁਣ ਤੁਸੀਂ ਵੇਖੋ ਵੀ ਕਿੰਨੀ ਭਕਾਈ ਹੋਈ ਜਾਂਦੀ ਆ। ਪਹਿਲਾਂ ਬੰਦੇ ਲੈ ਕੇ ਆਉਣਾ, ਰੇਟ ਵੀ ਸੱਤ ਸੌ ਰੁਪਈਆ ਵੱਧ ਆ ਭਈਆਂ ਨਾਲ, ਸੱਤ ਸੌ ਰੁਪਈਆ ਕਿੱਲੇ ਮਗਰ ਵੱਧ ਇਹ ਪਈ ਜਾਂਦਾ। ਜਿਹੜੀ ਆਹ ਭਕਾਈ ਆ, ਜਿਹੜਾ ਡੀਜ਼ਲ ਸਾੜਨਗੇ, ਸੱਤ ਵਾਰੀ ਪਨੀਰੀ ਜਾਣਗੇ। ਤੇ ਇਹ ਦਿਮਾਗ ਐ ਫਿਰਿਆ ਵਿਆ ਯਾਰ, ਡੇਢ ਕਿੱਲਾ ਹੀ ਲਾਇਆ, ਪਨੀਰੀ ਵੀ ਮੈਨੂੰ ਲੱਗਦਾ ਥੁੜੂਗੀ, ਬਹੁਤ ਪਨੀਰੀ ਪਾਈ ਆਉਂਦੇ ਆ।
ਲੈ ਬਈ ਡਰਾਈਵਰ ਉਹਨਾਂ ਦਾ, ਕਿਉਂਕਿ ਇਹਨਾਂ ਨੇ ਵਾਰੀ ਵਾਰੀ ਪਨੀਰੀ ਲਿਆਉਣੀ ਤੇ ਆਪਾਂ ਇੱਥੇ ਨਹੀਂ ਬਹਿ ਸਕਦੇ, ਇੰਨਾ ਟਾਈਮ ਹੈ ਨਹੀਂ ਗਾ। ਹੁਣ ਖਤਰਿਆਂ ਨਾਲ ਇਹਨੂੰ ਵੀ ਖੇਡਣਾ ਪੈਣਾ, ਖਤਰਿਆਂ ਨਾਲ। ਬਾਕੀ ਪਈ ਦੇ ਹਾਲਾਤ ਦੇਖ ਹੀ ਸਕਦੇ, ਇੱਧਰ ਗੁੱਡੀ ਵੇਖ ਲਓ ਤੇ ਇੱਧਰ ਗੁੱਡੀ ਵੇਖ ਲਓ ਕਿੱਥੇ ਫਿਰਦੀ ਆ। ਉਹ ਹੌਲੀ ਲਿਆ, ਇੰਨੀ ਤੇਜ਼ ਤਾਂ ਮੈਂ ਨਹੀਂ ਲਿਆਉਂਦਾ ਭਰਾਵਾ। ਹੌਲੀ ਲਿਆ, ਹੌਲੀ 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 ਹੌਲੀ, ਲੋ ਲਾ ਲਾ ਲੋ, ਹੌਲੀ ਹੌਲੀ ਇੱਧਰ ਸਿੱਧਾ ਝਾਕ ਵਾ। ਹਾਂ ਇੱਧਰ ਲਿਆ। ਟਰੈਕਟਰ ਤਾਂ ਲੌਂਕਦਾ ਆਉਂਦਾ ਯਾਰ ਬਸ। ਹੁਣ ਕੀ ਕਹੀਏ ਪਈ ਨੂੰ, ਤੇ ਹਜੇ ਦੋਵਾਂ ਘਰਾਂ ਦਾ ਜੀ ਨਹੀਂ ਕਰਦਾ ਗਾ। ਉਹ ਕਹਿ ਦੂਗਾ ਉਹਦੇ ਚ ਤੇ ਉਹ ਕਹਿ ਦੂਗਾ ਉਹਦੇ ਚ, ਐਂ ਹੋਊਗੀ। ਨਾ ਤਾਂ ਆਹ ਪੱਟੀ ਵੱਜਣ ਦੇਵੇ ਤੇ ਨਾ ਆਹ ਵੱਜਣ ਦੇਵੇ। ਲੈ ਵੇਖੀ ਉਹ ਸੱਟਤਾ ਇੱਧਰ ਤਾਂ। ਉਹ ਤੂੰ ਆਪਦਾ ਧਿਆਨ ਰੱਖ, ਮੇਰੇ 'ਚ ਨਾ ਝਾਕ, ਇੱਧਰ ਸੱਟਦਾ। ਮੈਂ ਹੀ ਡਿਗਾਊਂਗਾ ਆਊਂਗਾ ਭਾਵੇਂ ਨਾ ਡਿੱਗੇ। ਬਸ ਲਿਆ ਲਿਆ, ਸ਼ਾਬਾਸ਼ ਵੀਰ। ਲੈ ਵੀ ਮਿੱਤਰ ਪਿਆਰਾ, ਬੱਦਲ ਮਾੜਾ ਮੋਟਾ ਜਿਹਾ ਲੱਗਦਾ ਬਣੂਗਾ, ਪਰ ਇੰਜਣ ਦੇ ਸਿਰ ਤੇ ਕੁਛ ਨਹੀਂ ਹੋ ਰਿਹਾ ਹੈਗਾ। ਚੰਗੇ ਰਹਿ ਗਏ ਕੱਲ੍ਹ ਆ ਵੱਡੇ ਝੋਨੇ ਨੂੰ ਭਰ ਗਏ, ਤੇ ਹੁਣ ਅੱਜ ਤੁਸੀਂ ਦੇਖੋ ਵੀ ਇਹ ਚ ਕਦੋਂ ਦਾ ਚੱਲੀ ਜਾਂਦਾ, ਤਿੰਨ ਘੰਟੇ ਹੋ ਗਏ ਹੋਣੇ ਡੇਢ ਕਿੱਲੇ 'ਚ, ਤੇ ਉਦੋਂ ਨੂੰ ਆ ਦੋਵਾਂ 'ਚ ਸੁੱਕ ਜਾਣਾ। ਇੰਜਣ ਨਹੀਂ ਲਾਉਂਦਾ ਪੂਰਾ। ਹੁਣ ਮੈਂ ਉਹ ਦੂਜੇ ਖੇਤ ਹੀ ਸੀਗਾ ਜਿੱਥੇ ਉੱਚੇ ਥਾਂ ਤੇ ਉਹ ਵਾਹਣ ਭਰਿਆ ਪਿਆ, ਉੱਥੋਂ ਕਿਰਾਂ ਹੀ ਲਿਆ ਫਿਲਟਰ, ਨਾਲੇ ਤਾਂ ਫਿਲਟਰ ਸਾਫ਼ ਹੋ ਜੂਗਾ। ਇਹ ਡੀਜ਼ਲ ਦਾ ਭਰ ਕੇ ਪਾ ਆਉਣੇ ਇੰਜਣ 'ਚ, ਘਰੇ ਕਿੱਧਰ ਜਾਵਾਂਗੇ। ਇੱਥੇ ਪੈਨੇ ਸਮਾਧੀ ਲਾ ਕੇ, ਟਾਈਮ ਲੱਗੂ ਭਰਨ ਤੇ, ਚਲੋ ਕੋਈ ਨਹੀਂ। ਇਹ ਬਾਬੇ ਬਹੁਤ ਬੰਦੇ ਘੱਟ ਸਾਫ਼ ਕਰਦੇ ਇਹਨੂੰ, ਪਰ ਇਹਨੂੰ ਕਰਦੇ ਰਹਿਣਾ ਚਾਹੀਦਾ ਜਿੰਨਾ ਹੋ ਸਕੇ। ਪੀਪੀਆਂ ਸਾਫ਼ ਕਰੀਏ, ਟਰੈਕਟਰ ਧੋਵਾਂਗੇ ਅੱਜ। ਹੁਣ ਅੱਜ ਚਾਰ ਪਾ ਕੇ। ਲੈ ਵੀ ਸੱਜਣ ਪਿਆਰਿਓ, ਉਹ ਹਜੇ ਰਹਿੰਦਾ, ਇਹ ਲਾਉਣ ਵਾਲਾ।
ਰਾਤ ਦੇ ਸ਼ਿਕਾਰ ਕਰੇ, ਬਹੁਤ ਸ਼ਿਕਾਰ ਕਰੇ ਰਾਤ ਅਸੀਂ। ਆ ਵੱਟ ਨਾ ਵੇ ਵਾਹਣ ਉੱਚਾ ਆ ਤੇ ਮੌਸਮ ਚਲੋ ਅੱਜ ਚ ਕੱਚਾ ਹੋ ਗਿਆ। ਬਹੁਤ ਫੁੱਲ ਭਰਿਆ ਸੀ ਵਾਹਣ ਰਾਤ, ਇਹ ਬਹੁਤ ਜ਼ਿਆਦਾ ਪਾਣੀ ਸੀ ਇਹਦੇ 'ਚ ਰਾਤ, ਕਿਉਂਕਿ ਵਾਰੀ ਦਾ ਲਾਲਚ ਸੀ, ਇੱਥੇ ਕੋਈ ਬੋਰ ਹੈ ਨਹੀਂਗਾ। ਇਹ ਵੀ ਰੇਟ ਹੁਣ ਅੜ ਕੇ ਲਿਆ ਅਗਲੇ ਨੇ, ਸਿਰੇ ਵਾਲਾ ਰੇਟ ਹੀ ਆ। ਹੁਣ ਤੁਹਾਨੂੰ ਦੱਸਾਂਗੇ, ਤੁਸੀਂ ਕਹਿਣਾ ਨਾ ਲੈਂਦਾ ਤੂੰ, ਪਰ ਕੀ ਕਰੀਏ, ਮਜਬੂਰੀਆਂ ਹੀ ਆ ਤੇ ਕਿਉਂਕਿ ਰੇਟ ਹੀ ਇੱਥੇ ਇਹ। ਹੁਣ ਇੱਥੋਂ ਉਹ ਉੱਥੇ ਆਪਣਾ ਦੂਜਾ ਵਾਹਣ ਕੋਠੇ ਕੋਲੇ। ਹਾਂ।
ਮੈਂ ਹੁਣ ਤਾਂ ਕੁੱਤੀਆਂ ਹੀ ਵੀਹ ਕਿੱਲੇ।